ਸਤਿ ਸ੍ਰੀ ਅਕਾਲ ਦੋਸਤੋ, ਪਿਛਲੇ ਦਿਨੀ ਪਿੰਡ mehatpur Hoshiarpur ਵਿਖੇ ਇੱਕ ਵਿਸ਼ਾਲ ਕੁਸ਼ਤੀ ਦੰਗਲ ਕਰਾਇਆ ਗਿਆ। ਇਹ salana chhinjh mela ਦੇ ਵਿੱਚ ਵੱਡੇ ਵੱਡੇ ਮੱਲ ਆਏ, ਚੋਟੀ ਦੇ ਮੱਲ, ਜਿਨ੍ਹਾਂ ਵਿੱਚੋਂ ਇੱਕ ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰੀ ਕੁਸ਼ਤੀ ਸੀ ਝੰਡੀ ਦੀ, ਛੋਟਾ ਸਦਾਮ ਔਰ kalu badowal ਦੇ ਵਿੱਚ। Kalu badowal ਮੈਂ ਪਹਿਲਾਂ ਵੀ ਕਈ ਵੀਡੀਓ ਪਾਈਆਂ ਨੇ, ਛੋਟੇ ਸਦਾਮ ਤੇ ਵੀ ਪਾਈਆਂ ਨੇ, ਦੋਨੇ ਮੱਲ ਵਧੀਆ ਨੇ, ਬਹੁਤ ਵਧੀਆ ਨੇ। ਪਰ ਇਹ kalu badowal ਜਿਹੜਾ ਹੈ, ਇਹਨੂੰ ਮੈਂ ਮਿੱਟੀ ਦਾ ਬਾਦਸ਼ਾਹ ਕਹਿੰਦਾ, ਮਿੱਟੀ ਦਾ ਪਹਿਲਵਾਨ ਕਹਿੰਦਾ। ਉਹ ਕਿਉਂ ਕਹਿੰਦਾ? ਕਿਉਂਕਿ ਜ਼ਿਆਦਾਤਰ ਪਹਿਲਵਾਨ ਜਦੋਂ ਦਾਅ ਮਾਰ ਕੇ ਇਹਨੂੰ ਥੱਲੇ ਲੈ ਲੈਂਦੇ ਨੇ ਤਾਂ ਬੜਾ ਕੋਸ਼ਿਸ਼ ਕਰਦੇ ਨੇ ਚਿੱਤ ਕਰਨ ਦੀ, ਇਹ ਚਿੱਤ ਨਹੀਂ ਹੁੰਦਾ ਬਈ। ਇਸ ਕਰਕੇ ਇਹਨੂੰ ਮੈਂ ਮਿੱਟੀ ਦਾ ਅਖਾੜੇ ਦਾ ਪਹਿਲਵਾਨ ਮੰਨਣਾ, ਕਿਉਂਕਿ ਇਹਨੂੰ ਘੰਟਾ ਘੰਟਾ ਧੱਸੀ ਰੱਖੋ, ਧੌਣ 'ਤੇ ਗੋਡਾ ਰੱਖੋ, ਇਹਦਾ ਨੱਕ ਬੰਦ ਕਰੋ, ਸਾਹ ਬੰਦ ਕਰੋ, ਪਤਾ ਨਹੀਂ ਮਾਂ ਦੇ ਪੁੱਤ ਦਾ ਸਾਹ ਕਿੰਨਾ ਕੁ ਪਕਾਇਆ ਹੋਇਆ, ਇਹਦੀਆਂ ਨਾਸਾਂ ਨਹੀਂ ਫੁੱਲਦੀਆਂ, ਨਾ ਹੀ ਇਹ ਹਾਰ ਮੰਨੇ। ਪਿਛਲੇ ਜੇ ਮੈਂ ਪਹਿਲਾਂ ਵੀ ਦੱਸਿਆ ਸੀ ਤੁਹਾਨੂੰ, sikander shaikh ਪੂਰੀ 20 ਮਿੰਟ ਜ਼ੋਰ ਲਾ ਲਾ ਕੇ ਜੱਬ ਗਿਆ ਸੀ। ਦੁਨੀਆ ਦਾ ਕਿਹੜਾ ਦਾਅ ਜਿਹੜਾ ਉਹਨੇ ਨਹੀਂ ਸੀ ਲਾਇਆ ਇਹਨੂੰ ਚਿੱਤ ਕਰਨ ਵਾਸਤੇ, ਪਰ ਇਹ ਪਹਿਲਵਾਨ ਟਸ ਤੋਂ ਮਸ ਨਹੀਂ ਸੀ ਹੋਇਆ, ਉਹ ਤੋਂ ਚਿੱਤ ਨਹੀਂ ਸੀ ਹੋਇਆ। ਸੋ ਪੁਆਇੰਟ 'ਤੇ ਜਾ ਕੇ ਕਿਤੇ ਨਾ ਕਿਤੇ ਹਾਰਦਾ, ਪਰ ਇਹਨੂੰ ਮੈਂ ਮਿੱਟੀ ਦਾ ਬਾਦਸ਼ਾਹ ਇੱਕ ਗੱਲੋਂ ਹੋਰ ਵੀ ਕਹਿੰਦਾ। ਜ਼ਿਆਦਾਤਰ ਕੁਸ਼ਤੀਆਂ ਜਿੰਨੀਆਂ ਵੀ ਹੋਈਆਂ ਉਹਨਾਂ ਦੇ ਵਿੱਚ ਕੋਈ ਇਹੋ ਜਿਹੀ ਮੈਂ ਕੁਸ਼ਤੀ ਮੇਰੀ ਨੌਲੇਜ ਵਿੱਚ ਨਹੀਂ ਆਈ, ਜੇ ਤੁਹਾਡੀ ਵਿੱਚ ਆਈ ਤਾਂ ਉਹਦਾ ਲਿੰਕ ਜ਼ਰੂਰ ਪਾਇਓ, ਜਿਹੜੀ ਇਹਨੇ ਕਲੀਨ ਕੁਸ਼ਤੀ ਮਾਰਤੀ ਹੋਵੇ ਜਾਂ ਉਹ ਬਹੁਤ ਛੋਟੀ ਕੁਸ਼ਤੀ ਹੋ ਗਈ, ਬਰਾਬਰ ਦੀ ਟੱਕਰ ਦੀ। ਝੰਡੀ ਦੀਆਂ ਕੁਸ਼ਤੀਆਂ ਦੇ ਵਿੱਚ kalu badowal ਨੂੰ ਬਹੁਤ ਮੁਸ਼ਕਲ ਹੁੰਦਾ ਕਿਸੇ ਪਹਿਲਵਾਨ ਨੂੰ ਕਲੀਨ ਚਿੱਤ ਕਰਦੇ, ਬੋਲਡ ਕਰੇ ਜਾਂ ਉਹਨੂੰ ਉਹਦੇ ਦੋਨੇ ਕੰਧੇ ਕਿਸੇ ਕੁਸ਼ਤੀ ਦੇ ਵਿੱਚ ਕੋਈ ਇਹੋ ਜਿਹਾ ਦਾਅ ਮਾਰ ਕੇ ਲਾਵੇ। ਪਰ ਇਹ ਟਾਈਮ ਲਾਉਂਦਾ ਜ਼ਰੂਰ ਹੈ, ਕੋਸ਼ਿਸ਼ ਕਰਦਾ ਜ਼ਰੂਰ ਹੈ। ਆਖਿਰ ਇਸ ਤੋਂ 19 ਪਹਿਲਵਾਨ ਵੀ ਹੋਵੇ, ਉਹ ਇੱਕ ਵਾਰੀ ਉਹਦੇ ਥੱਲੇ ਜ਼ਰੂਰ ਆ ਜਾਂਦਾ, ਪਰ ਇਹਦਾ ਜਿਹੜਾ ਅਸਲ ਦਾਅ ਉਹ ਇਹੀ ਹੈ, ਥੱਲੇ ਮਿੱਟੀ ਨਾਲ ਚਿਪਕ ਜਾਣਾ, ਧਰਤੀ ਨੂੰ ਤਾਂ ਪਤਾ ਨਹੀਂ ਜੱਫੀ ਪਾ ਲੈਂਦਾ ਘੁੱਟ ਕੇ। ਉਦੋਂ ਮੁੜ ਕੇ ਫਿਰ ਚੰਗੇ ਚੰਗੇ sikander shaikh ਵਰਗੇ ਹਾਰ ਗਏ, ਹੋਰ ਵੀ ਕਈ ਬੜੇ ਹਾਰੇ ਇੱਥੋਂ। ਉੱਥੇ ਇਹਨੂੰ ਦਾਅ ਨਾਲ, ਕਿਸੇ ਦਾਅ ਨਾਲ ਕੋਈ ਵੀ ਦਾਅ ਕੰਮ ਨਹੀਂ ਕਰਦਾ, ਸਾਰੇ ਛੁੱਟ ਜਾਂਦੇ ਨੇ। ਇਸ ਕਰਕੇ ਇਹ ਕੁਸ਼ਤੀ ਜਿਹੜੀ ਛੋਟੇ ਸਦਾਮ ਨਾਲ ਹੋਈ, ਦੇਖਿਆ ਜਾਏ ਤਾਂ ਕੁਸ਼ਤੀ ਟੱਕਰ ਦੀ ਸੀ, ਬਰਾਬਰ ਦੀ ਸੀ ਔਰ ਦੋਨੋਂ ਮੱਲ ਚੋਟੀ ਦੇ ਨੇ। ਇਸ ਟਾਈਮ ਇਹ ਨਹੀਂ ਕਹਿਣਾ ਚਾਹੀਦਾ ਕਿ ਛੋਟਾ ਸਦਾਮ ਛੋਟਾ ਹੀ ਹੈ, ਉਹ ਛੋਟਾ ਬਦਾਮ ਜ਼ਰੂਰ ਹੈ, ਲੇਕਿਨ ਉਹ ਕੰਮ ਵੱਡੇ ਬਦਾਮ ਤੋਂ ਜ਼ਰੂਰ ਵੱਧ ਕਰਦਾ, ਅਖਰੋਟ ਤੋਂ ਵੀ ਵੱਧ ਕਰਨ ਲੱਗ ਗਿਆ ਹੁਣ ਉਹ। ਸੋ kalu badowal ਤੋਂ ਤਾਂ ਮੈਨੂੰ ਬਿਲਕੁਲ ਹੀ ਛੋਟਾ ਨਹੀਂ ਆਂਕਦਾ। ਹਾਂ, ਕੱਦ ਕਾਠੀ ਵਿੱਚ ਉਹਨੂੰ ਛੋਟਾ ਕਹਿ ਲਓ ਤੁਸੀਂ, ਇਹਦੇ ਡੌਲੇ ਐਡੇ ਐਡੇ ਮੋਟੇ ਪੱਟ ਨੇ ਬੜੋਵਾਲ ਦੇ, ਇਹ ਤੋਂ ਪੱਟ ਵੀ ਮਾੜੇ ਨੇ, ਇਹ ਤੋਂ ਤਾਕਤ ਵੀ ਘੱਟ ਲਾ ਲਓ, ਇਹ ਤੋਂ ਸੀਨਾ ਜੋਰੀ ਵੀ ਘੱਟ ਲਾ ਲਓ, ਇਹਦੇ ਤੋਂ ਜੇ ਦੇਖਿਆ ਜਾਏ ਤਾਂ ਲੁੱਕ ਬੇਸ ਜਿਵੇਂ ਪਹਿਲਵਾਨ ਦੇ ਉਹ ਤੋਂ ਵੀ ਚਾਰੇ ਪਾਸੇ ਉਨੇ ਹੀ, ਪਰ ਉਹਦਾ ਨਾਮ ਵੀ ਛੋਟਾ ਸਦਾਮ ਹੈ। ਉਹ ਲੱਤਾਂ ਦੇ ਵਿੱਚ ਹੀ ਵਿੱਚ ਚੰਬੜਿਆ ਰਹਿੰਦਾ, ਬੰਦੇ ਦੀ ਹਿੱਕ ਦੇ ਵਿੱਚ ਜੱਬ ਪਾਈ ਰੱਖਦਾ, ਉਹ ਜੱਬ ਬਹੁਤ ਬੁਰਾ ਤਾਲਾ ਹੈ, ਉਹਦਾ ਕੋਈ ਚਾਬੀ ਦਾ ਤੋੜ ਨਹੀਂ ਹੈਗਾ। ਸੋ Kalu Badowal ਨੇ ਕੋਸ਼ਿਸ਼ ਕੀਤੀ, ਸਦਾਮ ਨੇ ਉਹਦੇ ਦਾਅ ਕਾਟ ਮਾਰੇ, ਇਹ ਕਰਦਾ ਰਿਹਾ, ਕਰਦਾ ਰਿਹਾ। ਕਾਲੂ ਬੜੋਵਾਲ ਦੇ ਕੋਲ ਮੌਕਾ ਆਇਆ, ਕਾਲੂ ਬੜੋਵਾਲ ਨੇ ਉਹਨੂੰ ਛੋਟੇ ਸਦਾਮ ਨੂੰ ਥੱਲੇ ਲੈ ਲਿਆ ਔਰ ਉਸ ਸਮੇਂ ਕਾਲੂ ਬੜੋਵਾਲ ਨੇ 5-7 ਮਿੰਟ ਬਿਲਕੁਲ ਵੇਸਟ ਕਰ ਦਿੱਤੇ। ਕਾਲੂ ਬੜੋਵਾਲ ਤੇ ਪਤਾ ਨਹੀਂ ਕਿਹੜੀ ਚੀਜ਼ ਦਾ ਪ੍ਰੈਸ਼ਰ ਸੀ, ਐਡਾ ਵੱਡਾ ਮੱਲ ਤਾਂ ਛੋਟਾ ਸਦਾਮ ਹੈ ਵੀ ਨਹੀਂ, ਵੀ ਤੇਰੇ ਤੋਂ ਵੱਡਾ ਹੈ ਨਹੀਂ, ਤੂੰ ਅੱਗੇ ਆ, ਧੌਣ ਤੇ ਗੋਡਾ ਰੱਖ ਤੇ ਉਹਦੇ ਸਾਹ ਰੋਕ ਕੁਛ ਤੇ ਉਹਨੂੰ ਤਕਲੀਫ ਹੋਵੇ ਤਾਂ ਤੇਰਾ ਕੁਛ ਕੰਮ ਬਣੇ। ਉਹਦੇ ਵਿੱਚ ਫਿਰ ਇਹਦੀ ਕਹਾਣੀ ਹੋ ਗਈ ਖਰਾਬ। ਇਹ ਛੋਟਾ ਸਦਾਮ ਜਿਹੜਾ ਉਹ ਦਾਅ ਦੀ ਕਾਟ ਕਰ ਗਿਆ ਔਰ ਇੱਕ ਵਾਰੀ ਉੱਠ ਆਇਆ ਭਾਈ। ਉਸ ਤੋਂ ਬਾਅਦ ਜਦੋਂ ਫਿਰ ਦੁਬਾਰਾ ਕੁਸ਼ਤੀ ਚੱਲਦੀ ਹੈ ਤਾਂ ਉਦੋਂ ਦੇਖਿਆ ਛੋਟਾ ਸਦਾਮ ਨੇ ਇਹਨੂੰ ਦਾਅ ਮਾਰ ਕੇ ਥੱਲੇ ਲੈ ਲਿਆ, ਲਾਗੇ ਮਾਰ ਕੇ, ਔਰ ਉਸ ਤੋਂ ਬਾਅਦ ਇਹਦੀ ਧੌਣ ਤੇ ਆ ਕੇ ਗੋਡਾ ਰੱਖ ਲਿਆ। ਇਹ ਹੁੰਦੀ ਹੈ ਗੱਲ ਯਾਰ, ਕੱਲ੍ਹ ਦਾ ਮੁੰਡਾ ਕੱਲ੍ਹ ਦਾ ਭਲਵਾਨ ਹੈ, ਥੋੜ੍ਹੇ ਸਮੇਂ ਤੋਂ ਹੀ ਉਹ ਆਇਆ। ਕਾਲੂ ਬੜੋਵਾਲ ਜੀ, ਤੁਸੀਂ ਤਾਂ ਬਹੁਤ ਲੰਮੇ ਸਮੇਂ ਤੋਂ ਕੁਸ਼ਤੀਆਂ ਲੜ ਰਹੇ ਹੋ, ਤੁਹਾਡੀ ਧੌਣ ਤੇ ਉਹਨੇ ਗੋਡਾ ਰੱਖਿਆ ਔਰ 1-2 ਮਿੰਟ ਨਹੀਂ 5-7 ਮਿੰਟ ਉਹਨੇ ਫਿਰ ਦੱਬ ਕੇ ਕਾਲੂ ਬੜੋਵਾਲ ਦਾ ਪੂਰਾ ਜ਼ੋਰ ਮੁੜਕੋ ਮੁੜਕੀ ਪਸੀਨੋ ਪਸੀਨੀ ਕਰਾਇਆ। ਪਰ ਮੈਂ ਤੁਹਾਨੂੰ ਪਹਿਲੇ ਹੀ ਕਹਿ ਤਾ ਕਿ ਕਾਲੂ ਬੜੋਵਾਲ ਨੂੰ ਥੱਲੇ ਆਏ ਨੂੰ ਚਿੱਤ ਕਰਨਾ ਬੜਾ ਔਖਾ, ਉੱਤੋਂ ਹੀ ਕੋਈ ਦਾਅ ਮਾਰ ਕੇ ਹਵਾਈ ਫਾਇਰ ਮਾਰ ਦੋ ਤਾਂ ਉਹਦੀ ਗੱਲ ਵੱਖਰੀ ਹੈ। ਇਹ ਕਲਾਕਾਰੀ ਉਹਦੇ ਵਿੱਚ ਵੀ ਹੈ। ਉਹ ਆਪਣੇ ਤੋਂ ਮਾੜੇ ਮੱਲ ਨੂੰ ਵੀ ਇਹ ਮੈਂ ਉਦੋਂ ਤੋਂ ਹਿਸਾਬ ਲਾ ਲਿਆ ਵੀ ਇਹ ਖੁਸ਼ ਹੀ ਥੱਲੇ ਰਹਿ ਕੇ, ਥੱਲੇ ਰਗੜੇ ਖਾ ਕੇ ਖੁਸ਼ ਹੈ। ਤੋ ਉਹਨੇ ਐਕਸਰਸਾਈਜ਼, ਉਹਨੇ ਪ੍ਰੈਕਟਿਸ, ਜਿੰਨਾ ਜ਼ੋਰ ਹੈ ਮੈਨੂੰ ਲੱਗਦਾ ਥੱਲੇ ਹੀ ਸਾਹ ਪਕਾਉਣ ਚ ਲਾਇਆ। ਸੋ ਦੋਸਤੋ ਚਲੋ ਇਹ ਕੁਝ ਗੱਲਾਂ ਮਜ਼ਾਕ ਦੀਆਂ ਹੁੰਦੀਆਂ ਨੇ। ਮੱਲ ਕਾਲੂ ਬੜੋਵਾਲ ਬਹੁਤ ਵਧੀਆ, ਪਰ ਪਤਾ ਨਹੀਂ ਕਿਉਂ ਨਹੀਂ ਉਹ ਦਲੇਰੀ ਦਿਖਾਉਂਦਾ, ਕਿਉਂ ਨਹੀਂ ਉਹਨੇ ਉਹਦੀ ਧੌਣ ਤੇ ਗੋਡਾ ਰੱਖਿਆ, ਕੀ ਚੱਕਰ ਹੈ, ਕੀ ਵਜ੍ਹਾ ਹੈ। ਇਹ ਤਾਂ ਬਰਾਬਰ ਦਾ ਮੱਲ ਸੀ, ਦੇਖਿਆ ਜਾਏ ਤਾਂ ਉੱਥੋਂ 19 ਹੀ ਇਹ ਕੁਸ਼ਤੀ ਮਾਰ ਲੈਣੀ ਚਾਹੀਦੀ ਸੀ, ਪਰ ਨਹੀਂ ਹੋਈ। ਜਿਵੇਂ ਤਿਵੇਂ ਮੈਂ ਦੇਖਿਆ, ਇਹ ਪੂਰੀ ਕੁਸ਼ਤੀ ਤੁਸੀਂ ਦੇਖਿਓ ਲਿੰਕ ਤੇ ਜਾ ਕੇ, ਤਾਂ ਐਦਾਂ ਲੱਗਦਾ ਕਿ ਜਿਵੇਂ ਕਾਲੂ ਬੜੋਵਾਲ ਇਹ ਤੋਂ ਛੋਟੇ ਸਦਾਮ ਤੋਂ ਜਾਨ ਛਡਾਉਂਦਾ ਹੋਵੇ। ਸੋ ਜਿਵੇਂ ਤਿਵੇਂ 20 ਮਿੰਟ ਹੋਏ, ਜਾਨ ਛੁੱਟੀ। ਉਸ ਤੋਂ ਬਾਅਦ ਕੀ ਹੋਇਆ, ਕੁਸ਼ਤੀ ਪੁਆਇੰਟ ਤੇ ਆ ਗਈ। ਕਾਲੂ ਬੜੋਵਾਲ ਵੀ ਥੱਕਿਆ ਪਿਆ ਸੀ, ਸਦਾਮ ਵੀ ਥੱਕਿਆ ਪਿਆ ਸੀ। ਸਦਾਮ ਦੇ ਹੌਸਲੇ ਪੂਰੇ ਬੁਲੰਦ ਸੀ, ਕਾਲੂ ਬੜੋਵਾਲ ਨੂੰ ਵੀ ਇੰਝ ਲੱਗਦਾ ਸੀ ਵੀ ਕਿਤੇ ਹੁਣ ਨਾ ਮੇਰਾ ਕੰਮ ਖਰਾਬ ਹੋ ਜੇ, ਪਰ ਉੱਥੇ ਕਾਲੂ ਬੜੋਵਾਲ ਦਾਅ ਮਾਰ ਗਿਆ। ਕਾਲੂ ਬੜੋਵਾਲ ਥੋੜ੍ਹਾ ਜਿਹਾ ਲੰਬਾ ਚੌੜਾ ਵਧੀਆ, weight ਵੀ ਜ਼ਿਆਦਾ, ਤਾਂ ਉੱਥੇ ਸਦਾਮ ਦੀਆਂ ਵੀ ਨਾਸਾਂ ਫੁੱਲੀਆਂ ਹੋਈਆਂ ਸੀਗੀਆਂ ਅਤੇ ਉਸ ਸਮੇਂ ਉਹ ਫਾਇਦਾ ਚੱਕ ਗਿਆ, ਕਿਸਮਤ ਨੇ ਸਾਥ ਦੇਤਾ ਅਤੇ ਕਾਲੂ ਬੜੋਵਾਲ ਨੇ ਆਪਣਾ ਛੋਟੇ ਸਦਾਮ ਨੂੰ ਧਰ ਲਿਆ ਥੱਲੇ, ਥੱਲੇ ਕੀ ਧਰ ਲਿਆ, ਆਪਣਾ ਪੁਆਇੰਟ ਲੈ ਲਿਆ, ਬੜੇ ਆਰਾਮ ਨਾਲ ਲੈ ਲਿਆ। ਔਰ ਐਦਾਂ ਨਹੀਂ ਕਿ ਮੱਲ ਮਾੜਾ ਕਾਲੂ ਬੜੋਵਾਲ, ਮੈਨੂੰ ਲੱਗਦਾ ਕਿ ਇਹ ਕੁਸ਼ਤੀ 510 ਮਿੰਟ, 12 ਮਿੰਟ ਜਾਂ 15 ਮਿੰਟ ਦੇ ਵਿੱਚ ਉਹਨੂੰ ਮਾਰ ਲੈਣੀ ਚਾਹੀਦੀ ਸੀ, ਧੌਣ ਤੇ ਗੋਡਾ ਰੋਕ ਕੇ ਮਾਰ ਲੈਣੀ, ਕਿਸੇ ਦਾਅ ਨਾਲ ਮਾਰ ਲੈਣੀ ਚਾਹੀਦੀ ਸੀ। ਅਤੇ ਜੇ ਇੰਨਾ ਚਿਰ ਥੱਲੇ ਸਦਾਮ ਵਰਗਿਆਂ ਦੇ ਰਹੇ ਤਾਂ ਤੁਸੀਂ ਫਿਰ ਵੱਡੇ ਮੱਲਾਂ ਦੇ ਤਾਂ ਹੋਰ ਜਿਹੜੇ ਇੱਕ ਨੰਬਰ ਦੇ ਨੇ ਉਹਨਾਂ ਦੇ ਆਮ ਰਹਿੰਦੇ ਹੀ ਹੋ। ਇਹ ਆਦਤ ਛੱਡੋ ਕਾਲੂ ਬੜੋਵਾਲ ਜੀ, ਧੌਣ ਤੇ ਆਇਆ ਕਰੋ। ਹਾਰਨਾ 1 ਮਿੰਟ 'ਚ ਹਾਰ ਜਾਓ, 2 ਮਿੰਟ ਹਾਰ ਜਾਓ, ਐਦਾਂ ਰਗੜਾ ਰਗੜਾਈ ਕਰਾ ਕੇ ਹਾਰਨ ਨਾਲੋਂ ਬਰਾਬਰੀ ਵੀ ਚੰਗੀ ਨਹੀਂ ਹੈਗੀ। ਮੈਂ ਤੇ ਕਹਿੰਦਾ ਇਦੋਂ ਕੁਸ਼ਤੀ ਹਾਰੀ ਚੰਗੀ। ਤੁਸੀਂ ਦਲੇਰੀ ਨਾਲ ਲੱਗਿਆ ਕਰੋ, ਐਡੀ ਵਧੀਆ ਤੁਹਾਡੀ ਪਰਸਨੈਲਿਟੀ ਦੇਹ ਹੈ, ਸਤਿਗੁਰ ਨੇ ਤੁਹਾਨੂੰ ਦਿੱਤੀ ਹੈ। ਤੁਸੀਂ ਤਕੜੇ ਹੋ ਕੇ ਲੜਿਆ ਕਰੋ। ਤੁਸੀਂ ਕੁਸ਼ਤੀਆਂ ਮਾਰੋਗੇ, ਦੜਾ ਦੜ ਮਾਰੋਗੇ। ਤੁਸੀਂ ਥੱਲੇ ਵੱਲ ਨੂੰ ਇਹਨਾਂ ਦੇ ਜਾਣ ਦੀ ਨਾ ਕੋਸ਼ਿਸ਼ ਕਰਿਓ ਕਿ ਹੁਣ ਬਸ ਠੀਕ ਆ, ਮੈਂ ਸੇਫ ਹਾਂ, ਇੱਥੇ ਤੇ ਮੈਨੂੰ ਹਰਾ ਹੀ ਨਹੀਂ ਸਕਦਾ। ਤੁਸੀਂ ਉੱਤੋਂ ਹੀ ਚੁੱਕ ਲਿਆ ਕਰੋ। ਬੜੀ ਵਧੀਆ ਹਾਈਟ ਵਾਈਟ ਹੈ ਤੁਹਾਡੀ ਤੇ ਪਤਾ ਨਹੀਂ ਕੀ ਕੀ ਵਜ੍ਹਾ ਹੈ ਇਹ ਤੁਹਾਡੇ ਕੋਚ, ਤੁਹਾਨੂੰ ਸਿਖਾਉਣ ਵਾਲੇ, ਤੁਹਾਡੇ ਅਖਾੜੇ ਵਾਲੇ, ਤੁਹਾਡੇ ਜਿੰਨੇ ਪ੍ਰਬੰਧਕ ਨੇ ਉਹ ਬਿਹਤਰ ਜਾਣਨਗੇ। ਸੋ ਜੇ ਵੀਡੀਓ ਤੁਹਾਡੇ ਤੱਕ ਪਹੁੰਚੇ ਤਾਂ ਇਹ ਕੌੜਾ ਸੱਚ ਜ਼ਰੂਰ ਸੁਣਿਓ ਔਰ ਇਹ ਤੇ ਗੌਰ ਕਰਿਓ। ਮੈਂ ਤੁਹਾਨੂੰ ਬਹੁਤ ਲਾਈਕ ਕਰਦਾ ਤੇ ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ, ਵਰਨਾ ਮੈਨੂੰ ਕਹਿਣ ਦੀ ਕੋਈ ਲੋੜ ਨਹੀਂ ਸੀ। ਛੋਟਾ ਸਦਾਮ ਇੱਥੇ ਹਾਰ ਗਿਆ। ਪੁਆਇੰਟ ਤੇ ਹਾਰੇ ਨੂੰ ਮੈਂ ਕਦੀ ਹਾਰਿਆ ਨਹੀਂ ਮੰਨਿਆ। ਪੁਆਇੰਟ ਇੱਕ ਕਿਸਮਤ ਦਾ ਸੌਦਾ ਹੈ, ਅੱਖ ਦੇ ਫਰਕੇ ਨਾਲ। ਜੇ ਦੇਖਿਆ ਜਾਏ ਤਾਂ ਛੋਟਾ ਸਦਾਮ ਹੀ ਜਿੱਤਿਆ। ਵੱਧ ਤੋਂ ਵੱਧ ਉਹਨੇ kalu badowal ਨੂੰ ਪਰੇਸ਼ਾਨ ਕੀਤਾ, ਧੌਣ ਤੇ ਗੋਡਾ ਵੀ ਰੱਖਿਆ ਔਰ ਪੂਰਾ ਪਸੀਨੋ ਪਸੀਨੀ ਮੁੜਕੋ ਮੁੜਕੀ ਕੀਤਾ। ਤਾਂ ਇਹਨੇ ਛੋਟੇ ਸਦਾਮ ਨੇ ਐਦਾਂ ਦੀ ਕੁਸ਼ਤੀ ਨੂੰ ਬਰਾਬਰ ਦੀ ਕੁਸ਼ਤੀ ਆਖਣਾ ਚਾਹੀਦਾ, ਨਾ ਕਿ ਹਾਰ ਜਿੱਤ। ਹਾਰ ਜਿੱਤ ਇੱਕ ਤਗਮਾ ਹੈ, ਜ਼ਰੂਰ ਇੱਕ ਨੂੰ ਟਿੱਕਾ ਲੱਗਣਾ ਹੁੰਦਾ। ਸੋ kalu badowal ਜੀ, ਤੁਹਾਨੂੰ ਮੁਬਾਰਕਾਂ। ਛੋਟਾ ਸਦਾਮ ਬਹੁਤ ਵਧੀਆ ਲੜੇ, ਐਸੇ ਤਰ੍ਹਾਂ ਲੜਦੇ ਰਹੋ, ਸਿੱਟੇ ਆਪਣੇ ਆਪ ਨਿਕਲਣਗੇ, ਕਿਤੇ ਜਿੱਤਦੇ ਕਿਤੇ ਹਾਰਦੇ। ਪਹਿਲਵਾਨਾਂ ਨੂੰ ਤੇ ਇਹ ਚੀਜ਼ ਦੀ ਗਰਮੀ ਸਰਦੀ ਹੋਣੀ ਨਹੀਂ ਚਾਹੀਦੀ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ ਸਭ ਦਾ।